ਇਹੋ ਜਿਹਾ ਚੱਕਰ ਹੋਰ ਵੀ ਇਲਾਕੇ ਦੇ ਪਠਾਨਕੋਟ ਨੂੰ ਵੀ ਕਰ ਸਕਦੇ ਹੋ। ਆਪੇ ਬੰਦਾ।
ਉਹ ਤੇ ਉਹ ਚਲ ਜਾਣੀ ਆ ਫਿਰ ਕੰਟੀ ਦੀ ਲਾ।
ਹੁਣੇ ਦੇ ਕੇ ਆਓ।
ਥਾਣੇ ਜਾਣਾ।
ਇਹਦੇ
ਇਹ ਮੈਂ ਤੋੜਨਾ, ਇਹ ਤੋੜ ਕੇ ਆਣਾ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਕਾਂਤਾ ਦੇਵੀ।
ਅੱਛਾ, ਕਿਹੜਾ ਪਿੰਡ ਜੀ ਇਹ?
ਕੋਠੇ ਮਜੀਠੀ।
ਕਿੱਦਾਂ ਠੱਗੀ ਮਾਰੀ ਇਹਨਾਂ ਨੇ ਜੀ?
ਠੱਗੀ ਇੱਥੇ ਆਏ ਸੀ, ਕਹਿੰਦੇ ਤੁਹਾਨੂੰ ਲੋਨ ਮਿਲੇਗਾ।
ਹਾਂ।
ਪਹਿਲੇ 50,000 ਕਹਿੰਦੇ ਸੀ, ਫਿਰ ਕਹਿੰਦੇ ਤੁਹਾਨੂੰ ਲੱਖ ਲੱਖ ਮਿਲੇਗਾ ਤੇ ਲੱਖ ਦੀ ਇੰਨੀ ਕਿਸ਼ਤ ਹੋਣੀ ਹੈ, 50,000 ਦੀ ਇੰਨੀ ਕਿਸ਼ਤ ਹੋਣੀ ਹੈ।
ਹੂੰ।
ਉੱਥੇ ਤੁਸੀਂ ਗੁਰਦਾਸਪੁਰ ਆਇਆ ਦਫ਼ਤਰੇ ਤੇ ਸਾਢੇ ਬੱਤੀ ਬੱਤੀ ਸੌ ਲੈ ਕੇ ਆਇਓ ਨਾਲ।
ਅੱਛਾ।
ਤੇ ਅਸੀਂ ਲੈ ਕੇ ਦੇ ਆਏ ਪੈਸੇ ਅਸੀਂ।
ਹਾਂ।
ਤੇ ਮੁੜ ਕੇ ਜਦੋਂ ਬਾਅਦ 'ਚ ਗਏ, ਕਹਿੰਦੇ ਸੋਮ ਮੰਗਲਵਾਰ ਤੁਹਾਨੂੰ ਪੈਸੇ ਮਿਲ ਜਾਣਗੇ।
ਹਾਂ।
ਤੇ ਸੋਮ ਮੰਗਲਵਾਰ ਤੱਕ ਅਸੀਂ ਗਏ ਤੇ ਉੱਥੇ ਤਾਲੇ ਤੁਲੇ ਬੰਦ ਕਰਕੇ ਦੌੜ ਗਏ ਦੇ ਸੀ।
ਹਾਂ।
ਬੋਰਡ ਬਾਰਡ ਵੀ ਪਾੜ ਛੱਡਦਾ ਸੀ ਉਹਨਾਂ ਨੇ।
ਹਾਂ।
ਤੇ ਹੁਣ ਅਸੀਂ ਥਾਣੇ ਰਿਪੋਰਟ ਕਰਨ ਲੱਗੇ ਹਾਂ।
ਹੂੰ।
ਅੱਜ ਇਹਨਾਂ ਸਾਡੇ ਨਾਲ ਠੱਗੀ ਮਾਰੀ ਹੈ, ਕੀ ਪਤਾ ਲਾਗੇ ਲਾਗੇ ਕਿੰਨੀਆਂ ਕੁ ਠੱਗੀਆਂ ਮਾਰੀਆਂ ਇਹਨਾਂ ਨੇ ਪਿੰਡ ਪਿੰਡ ਦੇ ਵਿੱਚ, ਇਹ ਸਾਨੂੰ ਨਹੀਂ ਪਤਾ।
ਹਾਂਜੀ।
ਹੁਣ ਹੋਰ ਵੀ ਸਾਨੂੰ ਦੱਸੀ ਇਹਨਾਂ ਨੇ ਕਾਗਜ਼ ਲਿਆ ਕੇ, ਕਹਿੰਦੇ ਆ ਫਲਾਣੇ ਪਿੰਡ ਦਾ ਆ, ਫੋਟੋਆਂ ਦੱਸੀਆਂ ਲਾਈ ਦੀਆਂ, ਇਹ ਫਲਾਣੇ ਪਿੰਡ ਦੇ ਫਾਰਮ ਭਰੇ ਦੇ ਆ, ਉਹ ਪਿੰਡ ਦੇ ਫਾਰਮ ਭਰੇ ਦੇ ਆ।
ਹੂੰ।
ਹੁਣ ਪਤਾ ਨਹੀਂ ਲਾਗੇ ਲਾਗੇ ਕਿੰਨੀਆਂ ਕੁ ਠੱਗੀਆਂ ਮਾਰ ਕੇ ਆਏ ਆ। ਇਹਦਾ ਸਾਨੂੰ ਇਨਸਾਫ ਦਿੱਤਾ ਜਾਏ। ਅਸੀਂ SSP ਸਾਹਿਬ ਨੂੰ ਬੇਨਤੀ ਕਰਨੇ ਆ ਜਾ ਕੇ ਕਿ ਸਾਨੂੰ ਇਨਸਾਫ ਦਿੱਤਾ ਜਾਏ।
ਇਹ ਦਿੰਦੇ ਸਾਨੂੰ ਉੱਦਾਂ ਹੀ ਇਹ ਦੇ ਦੇਣਗੇ ਪੈਸੇ, ਤੇ ਅਸੀਂ ਤਾਂ ਐਵੇਂ ਇਹਨਾਂ ਦੇ ਠੱਗ ਪੁਣੇ ਵਿੱਚ ਆ ਗਏ। ਸਾਨੂੰ ਘਰੋਂ ਹੀ ਠੱਗ ਕੇ ਲੈ ਗਏ ਆ ਤੇ ਸਾਨੂੰ ਉੱਥੇ ਉਹਨਾਂ ਨੇ ਆਪਣੇ ਦਫ਼ਤਰ ਸੱਦ ਸੱਦ ਲਿਆ ਵਾ। ਅਸੀਂ ਉੱਥੇ ਚੱਲ ਗਏ ਆ। ਉੱਥੇ ਸਾਡੇ ਕੋਲ ਇੱਕ ਇੱਕ ਮੈਂਬਰ ਕੋਲੋਂ ਸਾਢੇ ਬੱਤੀ ਬੱਤੀ ਸੌ ਰੁਪਈਆ ਸਾਡੇ ਕੋਲ ਲਿਆ ਵਾ। ਅਸੀਂ 10 ਮੈਂਬਰ ਆ ਤੇ ਅਸੀਂ ਤਾਂ ਹੁਣ ਬੜੇ ਪਰੇਸ਼ਾਨ ਆ। ਨਾ ਸਾਡਾ ਉਹ ਫੋਨ ਚੁੱਕਣ ਦੇ ਆ ਨਾ ਕੁਛ। ਸਾਡੇ 2 ਦਿਨ ਬਾਅਦ ਹੀ ਇਹਨਾਂ ਨੇ ਆਪਣੇ ਫੋਨ ਸਾਰੇ ਬੰਦ ਕਰ ਲਏ ਆ ਤੇ ਸਾਡੇ ਨਾਲ ਬਹੁਤ ਜ਼ਿਆਦਾ ਠੱਗੀ ਹੋਈ ਆ। ਅਸੀਂ ਕਹਿੰਦੇ ਆ ਕਿ ਕੱਲ੍ਹ ਨੂੰ ਸਾਡੀ ਤਾਂ ਠੱਗੀ ਹੋਈ ਹੋਈ, ਹੋਰਨਾਂ ਨਾਲ ਨਾ ਹੋਵੇ। ਇਹ ਇਹਨਾਂ ਨੂੰ ਠੱਲ ਪਾਈ ਜਾਵੇ। ਜਿਹੜੇ ਚੋਰ ਆ, ਹੈ ਪੰਜਾਬੀ ਆ, ਕੋਈ ਹੋਰ ਨਹੀਂ ਹੈਗੇ ਨਾ। ਤੇ ਇਹ ਜ਼ਰੂਰ ਕੀਤੀ ਜਾਵੇ ਇਹਨਾਂ ਦੇ ਉੱਤੇ।
ਕਹਿੰਦੇ ਫਾਜ਼ਿਲਕਾ ਤੋਂ ਆਏ,
ਹਾਂ।
ਹਾਂਜੀ,
ਫਾਜ਼ਿਲਕਾ ਤੋਂ।
ਕੀ ਮੰਗ?
ਮੰਗ ਸਾਨੂੰ ਇਹ ਇਨਸਾਫ ਮਿਲਣਾ ਚਾਹੀਦਾ ਵਾ, ਸਾਡੇ ਪੈਸੇ ਵਾਪਸ ਮਿਲਣੇ ਚਾਹੀਦੇ। ਜਿੱਥੇ ਵੀ ਆ ਲਾਗੇ ਲਾਗੇ ਦੀਨਾਨਗਰ, ਹੋਰ ਵੀ ਪਿੰਡਾਂ ਦੇ ਇਹਨਾਂ ਨੇ ਫਾਰਮ ਭਰੇ ਆ, ਹੋਰਨਾਂ ਨੂੰ ਵੀ ਇਹਨਾਂ ਨੇ ਬਹੁਤ ਠੱਗੀ ਮਾਰੀ ਆ ਇਹਨਾਂ ਨੇ।
ਹੁਣ ਦਫ਼ਤਰ ਬੰਦ ਇਹਨਾਂ ਦਾ?
ਦਫ਼ਤਰ ਬਿਲਕੁਲ ਬੰਦ ਆ। ਅਸੀਂ ਬੰਦੇ ਭੇਜੇ ਆ ਤੇ ਦਫ਼ਤਰ ਬੰਦ ਆ। ਉਹਨਾਂ ਨੇ ਬੋਰਡ ਪਾੜ ਕੇ ਸੁੱਟ ਦਿੱਤਾ ਵਾ ਤੇ ਤਾਲੇ ਲੱਗੇ ਆ ਤੇ ਸਾਰੇ ਹੈਰਾਨ ਹੁੰਦੇ ਵੀ ਇਹ ਕੀ ਬਣ ਗਿਆ ਸਾਡੇ ਨਾਲ, ਠੱਗਬਾਜ਼ੀ ਹੋ ਗਈ ਸਾਡੇ ਨਾਲ।
ਕੀ ਨਾਂ ਭੈਣ ਜੀ ਆਪਣਾ?
ਹਰਜਿੰਦਰ ਕੌਰ।
ਕਿਹੜਾ ਪਿੰਡ ਜੀ?
ਕੋਠੇ ਮਜੀਠੀ।
ਸਿੰਘ ਜੀ।
ਹਾਂ।
ਇਹ ਤਿੰਨ ਚਾਰ ਲੜਕੇ ਲੈ ਕੇ ਆਏ ਹੌਲੀ ਹੌਲੀ ਉਮਰ 'ਚ, ਤੇ ਇੱਕ ਸਿਆਣਾ ਜਿਹਾ ਬੰਦਾ ਆਇਆ ਸਰਦਾਰ ਸਾਡੇ ਗੇਟ ਦੇ ਪਾਸ, ਤੇ ਉਹ ਵੀ ਨਾਲ ਠਾਹ ਨੂੰ ਧੌਣ ਸੁੱਟੀ ਉਹਨੇ। ਢੀਠ ਜਿਹਾ ਸਿਆਣਾ ਬਿਆਣਾ ਬੰਦਾ ਵਾ, ਲੰਮਾ ਜਵਾਨ, 6-7 ਫੁੱਟ ਕੱਦ।
ਹਾਂ।
ਜਨਾਨੀਆਂ ਨੂੰ ਇਕੱਠੀਆਂ ਕਰਕੇ ਹੌਲੀ ਹੌਲੀ ਦੋ ਤਿੰਨ ਵਾਰੀ ਸਾਡੇ ਪਿੰਡ ਆਏ ਆ।
ਹਾਂ। ਹਾਂ।
ਕਈ ਬੰਦੇ ਚਲੋ ਕਾਬੂ ਨਹੀਂ ਆਉਂਦੇ, ਕਈ ਕਹਿੰਦੇ ਇੱਦਾਂ ਡਾਕੂ ਡੂਕੂ ਆ। ਇਹ ਜਨਾਨੀਆਂ ਵਿਚਾਰੀਆਂ ਕਿਸੇ ਮੌਕੇ ਚਲੋ ਕਿਸੇ ਨੂੰ ਲੋੜ ਹੁੰਦੀ ਪੈਸੇ ਧੇਲੇ ਧੇਲੇ ਦੀ, ਇਸ ਕਰਕੇ ਬੰਦਾ ਕਹਿੰਦਾ ਚੱਲ ਯਾਰ ਹੌਲੀ ਹੌਲੀ ਦਿੰਦੇ ਰਹਾਂਗੇ, ਉਤਰ ਹੀ ਜਾਣੇ, ਕੋਈ ਗੱਲ ਨਹੀਂ। ਇਹਨਾਂ ਨੂੰ ਗੁਰਦਾਸਪੁਰ ਸੱਦ ਕੇ ਕਿਸੇ ਦੀ ਕੋਠੀ ਦੇ ਵਿੱਚ ਇਹਨਾਂ ਦੇ ਹੱਥੀਂ ਪੈਸੇ ਲੈ ਕੇ ਮੁੰਡੇ, ਇੱਕ ਲੜਕੇ ਨੇ, ਹੌਲਾ ਜਿਹਾ ਮੁੰਡਾ ਸੀ, 20-22 ਸਾਲ ਦਾ ਹੋਣਾ, ਮੈਂ ਵੀ ਉੱਥੇ ਹੀ ਉੱਦਾਂ, ਤੇ ਸਾਡਾ ਬੰਦਾ ਵੀ ਸੁਪਾਲ ਐਮਐਸ ਵਾਲਾ ਉੱਥੇ ਹੀ।
ਕਿੰਨੇ ਕਿੰਨੇ ਪੈਸੇ ਲਏ?
ਤੇ ਪੈਸੇ ਇਹਨਾਂ ਕੋਲ ਕਿਸੇ ਕੋਲ 500, ਫਿਰ 3000 ਲਿਆ, ਸਾਢੇ ਬੱਤੀ 3200 ਰੁਪਈਆ ਲਿਆ ਹੋਣਾ ਇਹਨਾਂ ਨੇ। ਤੇ ਹਾਂਜੀ, ਸਾਢੇ 3200, 3200 ਲਿਆ ਜੀ।
ਬੱਤੀ ਬੱਤੀ ਸੌ। ਹਾਂ।
ਤੇ ਵਿਚਾਰੀਆਂ ਨੂੰ ਹੱਥੀਂ ਪੈਸੇ ਫੜਾਏ ਬਾਰੋ ਵਾਰੀ, ਫਿਰ ਕਹਿੰਦੇ ਸਾਈਨ ਕਰੋ। ਬਾਰੋ ਵਾਰੀ ਇਹਨਾਂ ਵਿਚਾਰੀਆਂ ਨੇ ਸਾਈਨ ਵੀ ਕੀਤੇ। ਮੈਂ ਵੀ ਬੋਲਿਆ ਇਹ ਤਾਂ ਠੱਗ ਪੁਣਾ, ਪੈਸੇ ਨਾ ਕਿਤੇ ਦੇ ਬੈਠਿਓ, ਤੁਹਾਨੂੰ ਲੱਭਣੇ ਨਹੀਂ।
ਨਹੀਂ, ਹੁਣ ਦਫ਼ਤਰ ਬੰਦ ਆ?
ਤੇ ਦਫ਼ਤਰ ਆਫ ਆ, ਤੇ ਉਹ ਲੱਗਾ ਸੀ ਬੋਰਡ ਲੱਗਾ ਸੀ, ਬੋਰਡ ਪਾੜ ਪੂੜ ਕੇ ਤਾਲੇ ਮਾਰ ਕੇ ਭੱਜ ਭੁੱਜ ਗਏ ਆ। ਜੇ ਕਿਤੇ ਬੰਦੇ ਲੱਭਣ ਤੇ ਫਿਰ ਤਾਂ ਚੱਲ ਅਸੀਂ ਛੱਡਦੇ ਨਹੀਂ, ਵੇਖੀ ਜਾਏਗੀ, ਮਰਨਾ ਤੇ ਹੈ ਹੀ ਆ।
ਕੀ ਨਾਮ ਪਿੰਡ ਕਿਹੜਾ?
ਕੋਈ ਗੱਲ ਨਹੀਂ। ਕੁਲਵੰਤ ਸਿੰਘ, ਕੋਠੇ ਮਜੀਠੀ ਵਿਲੇਜ, ਕੋਠੇ ਮਜੀਠੀ। Thank you.
ਹਾਂਜੀ, ਕੀ ਗੱਲਬਾਤ ਹੋਈ ਸਰ ਜੀ?
ਸਾਰੀ ਇਹੀ ਵੀ ਸਾਨੂੰ ਗਲੀ ਵਿੱਚ ਮਿਲੇ ਸੀ। ਸਾਡੇ ਉੱਥੇ ਮੁੰਡੇ ਹੀ ਆਏ ਦੇ ਕਿਸ਼ਤਾਂ ਵਾਲੇ, ਉਹਨੂੰ ਕਿਸ਼ਤ ਹੀ ਦੇਣ ਦੇ ਤੇ ਉੱਥੇ ਉਹ ਵੀ ਆਣ ਕੇ ਰੁਕੇ ਤੇ ਉੱਥੇ ਉਹ ਕਹਿਣ ਪੁੱਛਣ ਲੱਗ ਪਏ ਵੀ ਜਿਹੜੀਆਂ ਬੀਬੀਆਂ ਕੋਲ ਲੋਨ ਲੈਂਦੀਆਂ ਉਹਨਾਂ ਦੇ ਘਰ ਦੱਸੋ। ਉਹ ਸਾਰੇ ਹੀ ਪਰੇ ਵੀ ਫਿਰ ਕੇ ਆਏ ਨੇ ਸਾਰੇ। ਤੇ ਮੈਂ ਉਹਨਾਂ ਨੂੰ ਕਹਿਣ ਡਈ ਸੀ, ਮੈਂ ਕਿਹਾ ਵੀ ਮੈਂ ਕਿਸੇ ਦਾ ਨਾਂ ਕਿਉਂ ਦੱਸਾਂ, ਹੈ ਨਾ, ਵੀ ਲੋਨ ਤਾਂ ਲਏ ਦੇ ਆ ਸਾਰਿਆਂ ਨੇ। ਨਹੀਂ, ਕਹਿੰਦੇ ਅਸੀਂ ਲੋਨ ਦੇਣਾ ਆ। ਤੇ ਮੈਂ ਕਿਹਾ ਫਿਰ ਕਹਿਣ ਲੱਗੇ ਵੀ ਤੁਸੀਂ ਲੋਨ ਤੇ ਅਸੀਂ ਆਪਣੀ ਕੰਪਨੀ ਖੜ੍ਹੀ ਕਰਨੀ ਹੈ ਨਵੀਂ ਤੇ ਅਸੀਂ ਦਿੱਲੀ ਸਾਡੀ ਉਹ ਹੈ।
ਦਫ਼ਤਰ ਹੈੱਡ ਆਫਿਸ?
ਹਾਂਜੀ, ਤੇ ਗੁਰਦਾਸਪੁਰ ਸਾਡਾ ਦਫ਼ਤਰ ਹੈ।
ਹਾਂ।
ਤੇ ਅਸੀਂ ਵੀ 50-50 ਹਜ਼ਾਰ ਪਹਿਲੋਂ ਦੇਣਾ।
ਹਾਂ।
ਤੇ ਫਿਰ ਕਹਿਣ ਲੱਗੇ ਚਲੋ ਲੱਖ ਲੱਖ, ਥੋੜ੍ਹੇ ਮੈਂਬਰ ਤੁਸੀਂ ਹੋ ਜਾਓ ਤੇ ਲੱਖ ਲੱਖ ਕਰਤਾ।
ਹਾਂ।
ਤੇ ਬਾਅਦ 'ਚ ਸਾਰਿਆਂ ਦਾ ਹੀ ਲੱਖ ਲੱਖ ਕਰਤਾ। ਤੇ 2 ਸਾਲ ਦਾ ਕਹਿੰਦੇ ਚੱਲਣਾ ਤੁਹਾਨੂੰ ਲੋਨ, ਤੇ ਇਹਦੇ ਵਿੱਚੋਂ ਤੁਹਾਨੂੰ ਪਹਿਲੇ ਜਿਹੜੇ ਦੇਣੇ ਪੈਣੇ ਐਡਵਾਂਸ ਉਹ 3250 ਰੁਪਈਏ ਦੇਣੇ। ਉਹ ਅਸੀਂ ਗੁਰਦਾਸਪੁਰ ਗਏ ਤੇ ਉੱਥੇ ਦਫ਼ਤਰ ਵਿੱਚ ਦੇ ਕੇ ਆਏ ਹਾਂ। ਤੇ ਉਹ ਕਿਸ਼ਤ ਉਹਨਾਂ ਨੇ ਰੱਖੀ 5100 ਰੁਪਈਆ।
ਤੁਹਾਡੇ ਕੋਲ ਕਿੰਨੇ ਪੈਸੇ ਠੱਗੀ ਮਾਰੀ ਹੈ ਜੀ?
3250 50।
ਸਾਰਿਆਂ ਕੋਲ?
ਹਾਂਜੀ, ਇੱਕ ਮੈਂਬਰ, ਦੋਵਾਂ ਮੈਂਬਰਾਂ ਕੋਲ ਤੇ ਉਹਨਾਂ ਨੇ ਪੰਜ ਪੰਜ ਪਹਿਲੋਂ ਵੀ ਲਿਆ, 5-500 ਰੁਪਈਆ ਪਹਿਲੋਂ ਲੈ ਲਿਆ ਉਹਨਾਂ ਨੇ।
ਇੱਕ ਮੈਂਬਰ।
ਅੱਛਾ।
ਉਹ ਇੱਥੇ ਹੀ ਲੈ ਲਿਆ ਸੀ ਘਰ ਹੀ, ਤੇ ਬਾਕੀ ਬਾਅਦ ਚੋਂ ਉੱਥੇ ਦੇ ਗਏ ਬੱਤੀ।
ਤੇ ਬੱਤੀ ਬੱਤੀ ਤੋਂ ਬਾਅਦ ਚੋਂ?
ਹਾਂਜੀ, ਸਾਢੇ ਬੱਤੀ ਬੱਤੀ ਸੌ।
ਪੌਜ਼ ਕਰੀ ਪੌਜ਼।
ਸਾਡੇ ਨਾਲ ਘਰ ਬਹਿ ਕੇ ਠੱਗੀ ਮਾਰ ਕੇ ਚਲ ਗਏ। ਸਾਨੂੰ ਤਾਂ ਪਤਾ ਨਹੀਂ, ਅਸੀਂ ਉਹਨਾਂ ਦੇ ਝਾਂਸੇ ਵਿੱਚ ਆ ਗਏ। ਕਹਿਣ ਲੱਗੇ ਅਸੀਂ ਤੁਹਾਡੇ ਬੱਚਿਆਂ ਵਰਗੇ ਹਾਂ ਅਤੇ ਸਾਡੇ ਕੋਲ ਸਾਰੇ ਪ੍ਰੂਫ ਹੈਗੇ ਆ।